ਅੱਜ ਖਨੌਰੀ ਬਾਰਡਰ ਦੇ ਉੱਤੇ 111 ਕਿਸਾਨਾਂ ਦਾ ਜੱਥਾ ਬਾਰਡਰ ਦੇ ਉੱਤੇ ਵੱਲ ਜਾ ਰਿਹਾ ਹੈ, ਪਰ ਜੇ ਹਰਿਆਣਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਸਾਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇੱਧਰ ਆਉਣ ਲਈ ਮਨਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਹਰਿਆਣੇ ਦੇ ਵਿੱਚ ਦਫਾ 144 ਲੱਗੀ ਹੋਈ ਹੈ, ਜਿਸ ਕਾਰਨ ਉਹ ਜਿੱਥੇ ਡੱਲੇਵਾਲ ਸਾਹਿਬ ਬੈਠੇ ਹਨ, ਉੱਥੇ ਹੀ ਬੈਠ ਕੇ ਆਪਣਾ ਮਰਨ ਵਰਤ ਸ਼ੁਰੂ ਕਰ ਸਕਦੇ ਹਨ।
ਕਿਸਾਨਾਂ ਦਾ ਜਥਾ ਜਿਹੜਾ ਅੱਜ ਬਾਰਡਰ ਵੱਲ ਨੂੰ ਰਵਾਨਾ ਹੋ ਕੇ ਮਰਨ ਵਰਤ ਤੇ ਜਿਹੜਾ ਬੈਠੇਗਾ। ਸੋ ਦੇਖ ਸਕਦੇ ਹੋ, ਕਿਸਾਨਾਂ ਦੇ ਵੱਲੋਂ ਲਾਈਨ ਦੇ ਵਿੱਚ ਲਗਾਇਆ ਜਾ ਰਿਹਾ 111 ਕਿਸਾਨਾਂ ਨੂੰ ਤੇ ਉਰੋਂ ਸਾਰੇ ਹੀ ਕਿਸਾਨ ਨੇ ਜਿਹੜੇ ਬਾਰਡਰ ਵੱਲ ਨੂੰ ਰਵਾਨਾ ਹੋਣਗੇ ਤੇ ਮਰਨ ਵਰਤ ਤੇ ਜਿਹੜਾ ਬੈਠਣਗੇ। ਸੋ ਤਸਵੀਰਾਂ ਤੁਹਾਨੂੰ ਦਿਖਾਇਆ ਖਨੌਰੀ ਬਾਰਡਰ ਤੋਂ।
ਕੀ ਨਾਮ ਹੈ ਜੀ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ ਜੀ। ਜੋ ਅੱਜ 111 ਬੰਦੇ ਜਥਾ ਜਾ ਰਿਹਾ ਹੈ, ਇਹ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਕੇ ਜਾ ਰਹੇ ਨੇ। ਇਹ ਲੋਕ ਇੱਥੇ ਆਪ ਮੁਹਾਰੇ ਆਣ ਕੇ ਨਾਂ ਲਿਖਾ ਰਹੇ ਨੇ। ਬਹੁਤ ਵੱਡਾ ਇਕੱਠ ਵੇਖੋ, ਛਾਣ ਕੇ ਨਾਂ ਕੱਢ ਰਹੇ ਨੇ। ਫਿਰ ਅੰਦਰ ਸਪੀਚ ਹੋ ਰਹੀ ਹੈ ਵੀ ਆਪਣੀ ਮਰਜ਼ੀ ਨਾਲ ਇੱਥੋਂ ਆਪਣੀਆਂ ਜਾਂ ਜਿੱਤ ਕੇ ਆਵਾਂਗੇ ਤੇ ਜਾਂ ਆਪਣੀ ਸ਼ਹੀਦੀ ਹੋਊਗੀ। ਮਾਨਸਿਕ ਤੌਰ ਤੇ ਜਿਹੜੇ ਲੋਕ ਆ ਤਿਆਰ ਹੋ ਕੇ ਆਏ ਆ। ਪੰਜਾਬ ਦਾ 550 ਸਾਲ ਦਾ ਇਤਿਹਾਸ ਆ, ਹਮੇਸ਼ਾ ਜਿੱਤਾਂ ਪ੍ਰਾਪਤ ਕੀਤੀ। ਦੇਸ਼ ਆਜ਼ਾਦ ਕਰਾਉਣ ਲਈ 98% ਸ਼ਹੀਦੀਆਂ ਇਹ ਪੰਜਾਬ ਨੇ ਦਿੱਤੀਆਂ। ਸ਼ਹੀਦ ਹੋਣ ਲੱਗਿਆਂ ਦੀ ਕੋਈ ਇਸ ਗਿਣਤੀ ਘੱਟ ਨਹੀਂ ਪੈਂਦੀ। ਇਹ 111 ਦਾ ਜਥਾ ਵਾ, ਇਹ ਸ਼ਹੀਦ ਹੋ ਜਾਣਗੇ, 111 ਦਾ ਫੇਰ ਜਥਾ ਤਿਆਰ ਹੈ।
ਮਾਹਲ ਜੀ, ਇੱਕ ਮੈਨੂੰ ਇੱਕ ਸਵਾਲ ਹੋਰ ਹੈ। ਆਗੂ ਬੇਨਤੀ ਕਰ ਰਹੇ ਸੀ ਜਿਹੜੇ ਵੀ ਬਿਮਾਰ ਨੇ ਉਹ ਆਪਦਾ ਨਾਮ ਵਾਪਸ ਲੈ ਸਕਦੇ ਨੇ।
ਜੀ।
ਇਹ ਗੱਲ?
ਬਿਲਕੁਲ ਜੀ, ਬਿਲਕੁਲ। ਇਹ ਬਿਮਾਰਾਂ ਵਾਸਤੇ ਨਹੀਂ, ਉਹ ਬੇਨਤੀ ਕੀਤੀ ਜਾ ਰਹੀ ਆ ਵੀ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਇਸ ਜਥੇ ਨਾਲ ਜਾਓ ਇੱਥੋਂ ਜਾਂ ਹਾਂ, ਅਪੀਲ ਆਗੂਆਂ ਵੱਲੋਂ ਸਰਦਾਰ ਕਾਕਾ ਸਿੰਘ ਕੋਟਲਾ, ਜਨਰਲ ਸਕੱਤਰ ਪੰਜਾਬ, ਉਹਨਾਂ ਵੱਲੋਂ ਅਪੀਲ ਕੀਤੀ ਗਈ ਆ ਵੀ ਇਹ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਨਾਂ ਲਿਖਾਓ।
ਅਪੀਲ ਵੀ ਕੀਤੀ ਗਈ ਹੈ ਨਾ, ਆਗੂਆਂ ਨੇ ਵੀ ਅਪੀਲ ਕੀਤੀ ਗਈ।
ਕੋਈ ਬਿਮਾਰ ਹੈ ਜਾਂ ਨਹੀਂ ਵੀ ਬਿਮਾਰ ਤਾਂ ਵੀ ਇਹ ਅਪੀਲ ਕੀਤੀ ਗਈ ਆ ਵੀ ਜਾਂ ਇਹ ਮੰਗਾਂ ਮੰਨਣ ਜਾਂ ਇਹ ਸ਼ਹੀਦ ਹੋ ਗਏ ਹੋਣਗੇ ਜੀ।
ਠੀਕ।
ਰਣ ਸਿੰਘ ਚੱਠਾ ਜੀ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਸਿੱਧੂਪੁਰਾ।
ਸਿੰਘ ਜੀ, ਤੁਸੀਂ 111 ਦੇ ਨਾਲ ਕਰ ਰਹੇ ਹੋ, ਕੀ ਕਹਿਣਾ ਜੀ ਡੱਲੇਵਾਲ ਸਾਹਿਬ ਨੂੰ 51ਵਾਂ ਦਿਨ ਹੋ ਗਿਆ?
ਅਸੀਂ ਇਹੀ ਸਾਰੀ ਜਥੇਬੰਦੀ ਨੇ, ਸਾਰੇ ਫੋਰਮ ਨੇ, ਦੋਵੇਂ ਫੋਰਮਾਂ ਨੇ ਫੈਸਲਾ ਲਿਆ ਕਿ ਸਾਡੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ 51 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ। ਸਰਕਾਰ ਦੀ ਕੰਨ ਤੇ ਜੂੰ ਤੱਕ ਨਹੀਂ ਸਰਕੀ ਹਾਲ ਲੋਕਾਂ ਨੂੰ। 11 ਮਹੀਨੇ ਹੋ ਗਏ ਸਾਨੂੰ ਉਰੇ ਬਾਰਡਰਾਂ ਤੇ ਬੈਠਿਆਂ ਨੂੰ। ਕਿੰਨੇ ਸਾਡੇ ਕਿਸਾਨ ਉਰੇ ਸ਼ਹੀਦ ਹੋ ਗਏ। ਇਸ ਕਰਕੇ ਸਾਨੂੰ ਡੱਲੇਵਾਲ, ਸਾਡੇ ਬਾਪੂ ਡੱਲੇਵਾਲ ਦੀ ਬਹੁਤ ਲੋੜ ਆ ਪੰਜਾਬ ਨੂੰ, ਪੂਰੇ ਭਾਰਤ ਦੇ ਕਿਸਾਨਾਂ ਨੂੰ। ਅਸੀਂ ਇਸ ਕਰਕੇ ਸਾਰੇ ਸੋਚਿਆ ਵੀ ਅਸੀਂ ਉਹਨਾਂ ਤੋਂ ਪਹਿਲਾਂ ਆਪਣੀ ਸ਼ਹਾਦਤ ਕਿਉਂ ਨਾ ਦਈਏ। ਇਸ ਲਈ ਅੱਜ ਅਸੀਂ 111 ਕਿਸਾਨਾਂ ਦਾ ਜਥਾ ਜਿਹੜਾ ਉਹ ਮਰਨ ਵਰਤ ਤੇ ਬੈਠ ਰਹੇ ਆ, ਸਰਕਾਰ ਨੂੰ ਇਹ ਚੇਤਾਵਨੀ ਦੇਣ ਵਾਸਤੇ ਵੀ ਜਿੰਨੀਆਂ ਤੂੰ ਸ਼ਹੀਦੀਆਂ ਲੈਣੀਆਂ ਨੇ ਲੈ ਲਾ, ਸਾਡੇ ਕਤਾਰਾਂ ਬਹੁਤ ਲੰਮੀਆਂ ਨੇ। ਅਸੀਂ ਉਹ ਪੰਜਾਬ ਦੇ ਜਾਏ ਆ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ 98% ਕੁਰਬਾਨੀਆਂ ਦਿੱਤੀਆਂ ਸੀ। ਅੱਜ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਵੀ 98% ਕੁਰਬਾਨੀਆਂ ਦੇਣ ਲਈ ਤਿਆਰ ਹਾਂ। ਇਸ ਕਰਕੇ ਅਸੀਂ ਸਾਰੇ ਅੱਜ ਅਣਮਿੱਥੇ ਸਮੇਂ ਲਈ ਮਰਨ ਵਰਤ ਤੇ ਬੈਠ ਰਹੇ ਹਾਂ।
ਘਰੇ ਕੁਛ ਮੈਸੇਜ ਲਾ ਕੇ?
ਕੋਈ ਘਰੇ ਮੈਸੇਜ ਨਹੀਂ ਲਾਇਆ ਜੀ। ਹੁਣ ਮੈਸੇਜ ਕੀਤਾ ਬੈਠਣ ਤੋਂ ਬਾਅਦ ਵੀ ਤਕੜੇ ਰਹੋ, ਬਾਪੂ ਡੱਲੇਵਾਲ ਦੇ ਪਰਿਵਾਰ ਵਾਂਗੂ ਦ੍ਰਿੜ ਇਰਾਦਾ ਰੱਖਿਓ, ਉਹਨਾਂ ਦੇ ਬੱਚਿਆਂ ਨੂੰ ਵੇਖਿਓ, ਉਹਦੇ ਪਰਿਵਾਰ ਨੂੰ ਵੇਖਿਓ ਤੇ ਜਿੱਤ ਕੇ ਆਵਾਂਗੇ, ਮਿਲਾਂਗੇ ਜ਼ਰੂਰ, ਜਿਉਂਦੇ ਰਹੇ।
ਤੇ ਅੱਜ ਕਾਲੀ ਲੋਈਆਂ ਲੈ ਕੇ ਜਾ ਰਹੇ ਹੋ ਸਪੈਸ਼ਲ ਇਸ ਤੌਰ ਤੇ?
ਹਾਂਜੀ, ਇਹ ਰੋਸ ਵਜੋਂ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ। ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਸਾਨੂੰ ਹਲੇ ਵੀ ਤੁਸੀਂ ਗੁਲਾਮ ਬਣਾ ਕੇ ਰੱਖਿਆ ਹੋਇਆ, ਕਿਉਂਕਿ ਆਜ਼ਾਦ ਦੇਸ਼ ਵਿੱਚ ਅਸੀਂ ਆਪਦੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ, ਅਸੀਂ ਆਪਦਾ ਆਜ਼ਾਦੀ ਨਾਲ ਪ੍ਰੋਟੈਸਟ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ।
ਹਰਿਆਣਾ ਸਰਕਾਰ ਵੱਲੋਂ ਪਹਿਲਾਂ ਤਾਂ ਉਧਰ ਸੀ, ਹੁਣ ਮੂਹਰੇ ਆਏ ਗਿਆ, ਕੀ ਕਹਿਣਾ ਚਾਹੋਗੇ ਜਿਹੜੇ ਹਰਿਆਣਾ ਪੁਲਿਸ ਵੱਲੋਂ ਮੂਹਰੇ ਆ ਗਏ?
ਦੇਖੋ, ਸਰਕਾਰਾਂ ਅੱਤਿਆਚਾਰ ਕਰਦੀਆਂ ਹੁੰਦੀਆਂ ਨੇ। ਅਸੀਂ ਤਾਂ ਮਰਨ ਵਾਸਤੇ ਤਿਆਰ ਹਾਂ, ਉਹ ਭਾਵੇਂ ਪਿੱਛੋਂ ਮਾਰ ਦੇਣ, ਉਹ ਭਾਵੇਂ ਅੱਗੇ ਹੋ ਕੇ ਮਾਰ ਦੇਣ, ਉਹ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਚੱਲੇ ਮਰਨ ਵਾਸਤੇ ਆ, ਆਪਦੀਆਂ ਮੰਗਾਂ ਮਨਵਾਉਣੀਆਂ ਨੇ ਤੇ ਜਾਂ ਮਰਨਾ। ਉਹ ਸਰਕਾਰ ਵੇਖ ਲੇ ਵੀ ਸਾਨੂੰ ਮਾਰਨਾ ਜਾਂ ਸਾਡੀਆਂ ਮੰਗਾਂ ਮੰਨਣੀਆਂ ਨੇ।
ਕਿੰਨੇ ਕੁ ਲੰਮਾ ਸਮਾਂ ਚੱਲੂਗਾ ਇਹ ਧਰਨਾ ਜਿਹੜਾ ਅੱਜ 111, ਤੁਸੀਂ 111 ਜਣੇ ਜਾਓਗੇ?
ਇਹ ਜੀ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਸਾਡੀਆਂ ਮੰਗਾਂ ਜਦੋਂ ਤੱਕ ਮੰਨੀਆਂ ਨਹੀਂ ਜਾਂਦੀਆਂ, ਓਨਾ ਚਿਰ ਇਹ ਸੰਘਰਸ਼ ਚੱਲਦਾ ਰਹੂਗਾ। ਮੰਗਾਂ ਮਨਵਾ ਕੇ ਜਿੱਤ ਕੇ ਹੀ ਇਹ ਸੰਘਰਸ਼ ਖਤਮ ਹੋ ਸਕਦਾ ਤੇ ਨਹੀਂ ਤਾਂ ਇਹ ਸੰਘਰਸ਼ ਚੱਲਦਾ ਰਹੂਗਾ।
India Crime News, जुल्म के खिलाफ जंग। आप देख रहे हैं India Crime News.